ਸੂਤ ਦੂਜਾ ਭਾਉ ਪਰਮੇ ਫੂਲਾ ਹੋ ਜਾ ਮਨ ਸੂਤ ਕਵ ਨ ਜਾਏ ਚਿੱਤਰ ਸ਼ਬਦ ਨ ਜਸ ਹਰ ਕਾ ਨ ਰਹਾਉ। ਸਭੋ ਸੂਤ ਜੇਤਾ ਮੋ ਅਕਾਲ ਸਮਾਵੈ ਸਭ ਮਾਰ ਮਾਰ ਜੰਮੈ ਮਾਰ ਵਾਰ। ਸੂਤ ਕਾਗਨ ਪਾਉਣਾ ਪਾਣੀ ਮਾਇ ਸੂਤ ਭੋਜਨ ਦਿੱਤਾ ਕਿਛ ਕਾਇ ਸੂਤ ਕਰਮ ਨ ਪੂਜਾ ਹੋਏ। ਨਾਮ ਰਤੇ ਮਨ ਨਿਰਮਲ ਸੋਏ ਸਤਿਗੁਰ ਸੇਵਾ ਸੂਤ ਫਲ ਜਾ ਸੂਤ ਜਾਏ। ਮਹਲਾ ਤੀਜਾ ਗੁਰਮੁਖ ਸੇਵਾ ਪ੍ਰਾਨ ਆਧਾਰਾ। ਹਰ ਜੀਉ ਰਖੋ ਹਿਰਦੈ ਉਰ ਧਾਰਾ। ਗੁਰਮੁਖ ਸੋਭਾ ਸਾਜ ਦੁਆਰਾ ਪੰਡਤ ਹਰ ਪੜ੍ਹ ਤਜੋ ਵਿਕਾਰਾ। ਗੁਰਮੁਖ ਭਵ ਜਲ ਉਤਰੋ ਪਾਰਾ। ਰਹਾਉ ਗੁਰਮੁਖ ਵਿੱਚ ਹਉਮੈ ਜਾਏ ਗੁਰਮੁਖ ਮੈਲ ਨ ਲਾਗੈ ਆਏ। ਗੁਰਮੁਖ ਨਾਮ ਵਸੈ ਮਨ ਆਏ। ਗੁਰਮੁਖ ਕਰਮ ਧਰਮ ਸੱਚ ਹੋਈ ਗੁਰਮੁਖ ਹੰਕਾਰ ਜਲਾਏ ਤੋਈ। ਗੁਰਮੁਖ ਨਾਮ ਰਤੇ ਸੁ ਕੋਈ ਆਪਣਾ ਮਨ ਪ੍ਰਬੁੱਧ ਬੂਝੋ ਕੋਈ। ਲੋਕ ਸਮਝਾਵੋ ਸੁਣੇ ਨਾ ਕੋਈ ਗੁਰਮੁਖ ਸਮਝ ਸਦਾ ਸੁ ਕੋਈ। ਮਨਮੁਖ ਡੰਪ ਬਹੁਤ ਚਤੁਰਾਈ ਜੋ ਕਿਛ ਕਮਾਵੈ ਸੋ ਥਾਇ ਨ ਪਾਈ। ਆਵੈ ਜਾਇ ਠੌਰ ਨ ਕਾਈ। ਮਨਮੁਖ ਕਰਮ ਕਰੇ ਬਹੁਤ ਅਭਿਮਾਨਾ। ਬਗ ਜਿਉ ਲਾਏ ਬਹਿ ਨਿਤ ਧਿਆਨਾ। ਜਮ ਪਕੜੈ ਤਬੀ ਪਛਤਾਨਾ ਬਿਨ ਸਤਿਗੁਰ ਸੇਵੇ ਮੁਕਤ ਨਾ ਹੋਈ। ਗੁਰ ਪ੍ਰਸਾਦੀ ਮਿਲੈ ਹਰ ਸੋ ਕੈ ਸ਼ਬਦ ਸੱਚ ਲਿਵ ਲਾਈ। ਹਉਮੈ ਮੈ ਲਾਇ ਹੋ ਸੰਸਾਰ ਨੇ ਤੀਰਥ ਜਾਵੈ ਨਾ ਜਾਇ ਹੰਕਾਰਾ। ਬਿਨ ਗੁਰ ਭੇਟੇ ਜਮ ਕਰੇ ਖੁਆਰਾ। ਸੋ ਜਨ ਸਾਚਾ ਜੇ ਹਉਮੈ ਮਾਰੈ ਗੁਰ ਕੈ ਸ਼ਬਦ ਸੰਜ ਸੰਘਾਰੈ। ਆਪ ਤਰੈ ਸਗਲੇ ਕੁਲ ਤਾਰੈ। ਮਾਇਆ ਮੋਹਿ ਨਟ ਬਾਜੀ ਪਾਈ। ਮਨਮੁਖ ਅੰਧ ਰਹੇ ਲਪਟਾਈ ਗੁਰਮੁਖ ਅਲਿਪਤ ਰਹੇ ਲਿਵ ਲਾਈ। ਬਹੁਤੇ ਪੇਖ ਕਰੈ ਪੇਖ ਤਾਰੀ। ਅੰਤਰ ਤਿਸਨਾ ਫਿਰੈ ਹੰਕਾਰੀ। ਆਪਨ ਕੀਨੈ ਬਾਜੀ ਹਾਰੀ। ਕਾਪੜ ਪੈਰ ਕਰੇ ਚਤੁਰਾਈ। ਮਾਇਆ ਮੋਹਿਤ ਭਰਮ ਭੁਲਾਈ। ਬਿਨ ਗੁਰ ਸੇਵੇ ਬਹੁਤ ਦੁਖ ਪਾਈ। ਨਾਮ ਰਤਨ ਭਾਗੀ ਗਉੜੀ ਮਹਲਾ ਤੀਜਾ। ਬ੍ਰਹਮਾ ਮੂਲ ਵੇਦ ਅਭਿਆਸਾ। ਜਪਾਈ ਰਹਾਉ। ਗੁਰਮੁਖ ਪ੍ਰਾਣੀ ਅਪਰਾਧੀ ਸੀਧੇ ਗੁਰ ਕੈ ਸ਼ਬਦ ਅੰਤਰ ਸਹਿਜ ਰੀਝੇ। ਸਹਿਜ ਸੁਭਾਈ ਬਿਨ ਗੁਰ ਸਾਚੇ ਭਰਮ ਭੁਲਾਈ। ਮਨਮੁਖ ਅੰਧਾ ਤਾ ਬਹੁ ਦੁਖ ਪਾਵੈ। ਜਮ ਕਾ ਗਲ ਜੇਵੜਾ ਨਿਤ ਕਾਲ ਸੰਤਾਵੈ। ਗੁਰਮੁਖ ਜਮ ਕਾਲ ਨੇੜ ਨਾ ਆਵੈ। ਹਉਮੈ ਦੂਜਾ ਸ਼ਬਦ ਜਲਾਵੈ। ਨਾਮੇ ਰਾਤੇ ਹਰ ਗੁਣ ਗਾਵੈ। ਮਾਇਆ ਦਾਸੀ ਭਗਤਾ ਕੀ ਕਾਰ ਕਮਾਵੈ। ਚਰਨੀ ਲੱਗੈ ਤਾਂ ਮਹਿਲ ਪਾਵੈ। ਸਾਦੇ ਨਿਰਮਲ ਸਹਿ ਸਮਾਵੈ। ਹਰ ਕਥਾ ਸੁਣੇ ਸੇ ਧਰਮਤ ਦਿਸੈ ਜੁਗ ਮਾਈ। ਤਿਨ ਕੋ ਸਭ ਨਿਵੈ ਅੰਦਰ ਪੂਜ।
ਅੱਛਾ ਅੱਛਾ, ਰਾਮ ਮਹਾਰਾਜਾ। ਲਿਆਓ ਲਿਆਓ, ਤੁਸੀਂ ਵੀ ਆ ਜਾਓ। ਹਾਂਜੀ, ਇੱਕ ਮਿੰਟ ਕਰ ਦਿਓ। ਪੰਦਰਵਾਂ ਚੌਂਕੜਾ ਲਾਇਆ ਜੀ। ਇਹ ਉਹਦਾ ਬੇਟਾ ਜੀ ਤੇ ਉਹ ਮੇਰਾ ਮਿੱਤਰ ਹੈ ਜੀ।
ਫਿਰ ਮੈਂ ਤਾਂ ਮੰਤਰੀ ਜੀ ਵੀ ਆਏ।
ਅਸੀਂ ਇਕੱਠੇ ਇਕੱਠੇ ਪੜ੍ਹਦੇ ਰਹੇ।
ਲੈ ਲਓ, ਲੈ ਲਓ।
ਪਰਿਭਾਸ਼ਿਤ ਕਰੋਗੇ?
ਇਹ ਜਿਹੜਾ ਹੀਰਾ ਮਹਿਲ ਹੈ, ਇਹ ਸਾਡੀ ਕੌਮੀ ਵਿਰਾਸਤ ਹੈ ਔਰ ਕੌਮੀ ਵਿਰਾਸਤਾਂ ਦਿਲੋਂ ਦਿਮਾਗ ਦੇ ਵਿੱਚੋਂ ਕਦੇ ਭੁਲਾਈਆਂ ਨਹੀਂ ਜਾ ਸਕਦੀਆਂ ਹੁੰਦੀਆਂ। ਬਹੁਤ ਲੰਬਾ ਸਮਾਂ ਇਹ ਕਿਲ੍ਹਾ ਵੀਰਾਨ ਪਿਆ ਰਿਹਾ। ਮੈਨੂੰ ਖੁਸ਼ੀ ਹੋਈ ਹੈ ਕਿ ਸਾਡੀ ਬਹੁਤ ਹੀ ਸਤਿਕਾਰਯੋਗ ਮਹਾਰਾਣੀ ਪ੍ਰੀਤੀ ਕੌਰ ਜੀ, ਜੋ ਨਾਭਾ ਪਰਿਵਾਰ ਦੇ ਨਾਲ ਸੰਬੰਧਿਤ ਹੈ, ਮਹਾਰਾਜਾ ਪਰਿਵਾਰ ਦੇ ਨਾਲ ਸੰਬੰਧਿਤ ਹੈ, ਉਹਨਾਂ ਨੇ ਆਪਣੇ ਸੁਪੁੱਤਰ ਦੇ ਨਾਲ ਆ ਕੇ ਇੱਥੇ ਰੈਣ ਬਸੇਰਾ ਕੀਤਾ ਤੇ ਇਸ ਕਿਲ੍ਹੇ ਦੀ ਜਿਹੜੀ ਨੁਹਾਰ ਹੈ ਉਹਨੂੰ ਬਦਲਿਆ। ਉਹ ਬਦਲਣੀ ਵੀ ਚਾਹੀਦੀ ਸੀ। ਤੇ ਮੈਂ ਸਮਝਦਾ ਕਿ ਸਰਕਾਰਾਂ ਨੂੰ ਵੀ ਇਸ ਵਿਰਾਸਤ ਨੂੰ ਕਾਇਮ ਰੱਖਣ ਦੇ ਲਈ, ਸੰਭਾਲਣ ਦੇ ਲਈ ਆਪਣਾ ਬਣਦਾ ਜਿਹੜਾ ਯੋਗਦਾਨ ਜਿਹੜਾ ਹੈ ਉਹ ਪਾਉਣਾ ਚਾਹੀਦਾ। ਤੇ ਅਕਾਲ ਪੁਰਖ ਨੇ ਜੇ ਕਿਰਪਾ ਕੀਤੀ ਤੇ ਅਸੀਂ ਆਪਣੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਵਿਰਾਸਤਾਂ ਨੇ, ਚਾਹੇ ਉਹ ਮਹਾਰਾਜਾ ਸ਼ੇਰ ਸਿੰਘ ਨਾਲ ਸੰਬੰਧਿਤ ਨੇ, ਚਾਹੇ ਮਹਾਰਾਜਾ ਰਿਪੁਦਮਨ ਸਿੰਘ ਨਾਲ ਸੰਬੰਧਿਤ ਨੇ, ਚਾਹੇ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਸੰਬੰਧਿਤ ਨੇ, ਚਾਹੇ ਮਹਾਰਾਜਾ ਪਟਿਆਲਾ ਜੀ ਨਾਲ ਸੰਬੰਧਿਤ ਨੇ, ਅਸੀਂ ਉਹਨਾਂ ਨੂੰ ਸੰਭਾਲਣ ਦਾ ਜਿਹੜਾ ਯਤਨ ਕਰਾਂਗੇ ਜੀ। ਉਹ ਕਰਨਾ ਵੀ ਚਾਹੀਦਾ ਜੀ।
ਪਿਛਲੇ ਦਿਨ ਮਿੱਠੂ ਸਿੰਘ ਕਾਰਨੀਕੇ ਨੇ ਕਿਹਾ ਸੀਗਾ ਕਿ ਪੰਜਾਬ ਨੂੰ ਵੱਖਰਾ ਐਕਟ ਬਣਾਉਣਾ ਚਾਹੀਦਾ ਕਿ ਕੇਂਦਰ ਹੈ ਜਿਹੜਾ ਉਹ ਇਹਦੀ ਚੋਣ ਕਰਾ ਨਹੀਂ ਰਿਹਾ।
ਅਸੀਂ ਅਸੀਂ ਜਿਹੜਾ ਨਾ ਜੀ ਜਿਹੜਾ ਪਾਰਟੀ ਲੈਵਲ ਦੇ ਉੱਤੇ ਅਸੀਂ ਆਲ ਇੰਡੀਆ ਗੁਰਦੁਆਰਾ ਐਕਟ ਦੀ ਜਿਹੜੀ ਹੈ ਉਹ ਮੰਗ ਕਰਦੇ ਹਾਂ ਔਰ ਇੱਛੁਕ ਵੀ ਹਾਂ, ਕਿਉਂਕਿ ਗੁਰਦੁਆਰਾ ਜਿਹੜਾ ਭਾਰਤੀ ਐਕਟ ਹੈ, ਜਿਹੜਾ ਆਲ ਇੰਡੀਆ ਗੁਰਦੁਆਰਾ ਐਕਟ ਹੈ, ਇਹ ਸਾਨੂੰ ਕੌਮੀ ਤੌਰ ਦੇ ਉੱਤੇ ਬਹੁਤ ਮਜ਼ਬੂਤ ਕਰਦਾ ਹੈਗਾ। ਉੱਨੀ ਸੌ ਨੜਿਨਵੇਂ ਦੇ ਵਿੱਚ ਇਹਦਾ ਖਰੜਾ ਤਿਆਰ ਹੋਇਆ ਸੀ। ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨੂੰ ਪਾਰਿਤ ਵੀ ਕੀਤਾ ਸੀ, ਪਾਸ ਵੀ ਕੀਤਾ ਸੀਗਾ। ਬਾਅਦ ਦੇ ਵਿੱਚ ਪਤਾ ਨਹੀਂ ਕੀ ਕਾਰਨ ਹੋਇਆ ਕਿ ਇਹ ਐਕਟ ਵਿੱਚੇ ਲਮਕ ਗਿਆ। ਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕੌਮੀ ਸ਼ਕਤੀ ਨੂੰ ਮਜ਼ਬੂਤ ਕਰਨ ਵਾਸਤੇ ਆਲ ਇੰਡੀਆ ਗੁਰਦੁਆਰਾ ਐਕਟ ਦੇ ਵੱਲ ਵਧਣਾ ਚਾਹੀਦਾ ਜੀ।
ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨਾਲ ਤੇ ਜੇਕਰ ਬੀਜੇਪੀ ਪੰਜਾਬ ਦੇ ਸਿੱਖਾਂ ਦੇ ਮਸਲੇ ਹੱਲ ਕਰਦੇ ਆ ਤਾਂ ਕੋਈ ਅਲਾਇੰਸ ਬਾਰੇ ਸੋਚ ਸਕਦੇ ਹੋ?
ਦੇਖੋ, ਅਲਾਇੰਸ ਜਿਹੜੇ ਹੈ ਉਹ ਇਲੈਕਸ਼ਨ ਤੋਂ ਕੁਝ ਸਮਾਂ ਪਹਿਲਾਂ ਹੀ ਜਿਹੜੀ ਹੈ ਉਹ ਹੁੰਦੇ ਆ। ਅਜੇ ਇਲੈਕਸ਼ਨ ਦੇ ਵਿੱਚ ਪਿਆ ਸਾਲ ਜੀ, ਤੇ ਅਸੀਂ ਫਿਲਹਾਲ ਜ਼ਿਲ੍ਹਾ ਪੱਧਰੀ ਮੀਟਿੰਗਾਂ ਰਾਹੀਂ ਅਸੀਂ ਪਾਰਟੀ ਦਾ ਢਾਂਚਾ ਮਜ਼ਬੂਤ ਕਰ ਰਹੇ ਹਾਂ, ਪਾਰਟੀ ਮਜ਼ਬੂਤ ਕਰ ਰਹੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀਆਂ ਜੇ ਸੰਭਾਵਨਾਵਾਂ ਬਣਦੀਆਂ ਨੇ ਤੇ ਅਸੀਂ ਸਾਡੀ ਪਾਰਟੀ ਦੀ ਲੀਡਰਸ਼ਿਪ ਜਿਹੜੀ ਹੈ ਉਹ ਜ਼ਰੂਰ ਵਿਚਾਰ ਕਰੂਗੀ। ਤੇ ਬਾਕੀ ਤਾਲਮੇਲ ਸਾਡੀ ਕਮੇਟੀ ਬਣੀ ਵੀ ਹੋਈ ਹੈ ਪੰਥਕ ਜਥੇਬੰਦੀਆਂ ਨਾਲ ਤਾਲਮੇਲ ਕਰਨ ਵਾਸਤੇ। ਅਸੀਂ ਚਾਹੁੰਦੇ ਹਾਂ ਕਿ ਅਸੀਂ ਪੰਥਕ ਧਿਰਾਂ ਸਾਰੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਕੇ ਅਸੀਂ ਪੰਜਾਬ ਨੂੰ ਤੇ ਪੰਥ ਨੂੰ ਮਜ਼ਬੂਤ ਕਰਨ ਦੇ ਲਈ ਕਾਰਜਸ਼ੀਲ ਹੋਈਏ ਜੀ।
ਸ੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਪਿਛਲੇ ਦਿਨੀ ਵੀ ਇੱਕ ਬਿਆਨ ਦਿੱਤਾ ਪਹਿਲਾਂ ਵੀ ਕਿ ਸਿੱਖਾਂ ਨੂੰ ਬੱਚੇ ਵੱਧ ਪੈਦਾ ਕਰਨੇ ਚਾਹੀਦੇ ਆ।
ਮੈਨੂੰ ਲੱਗਦਾ ਉਹਨਾਂ ਨੇ ਕੋਈ ਗਲਤ ਬਿਆਨ ਨਹੀਂ ਦਿੱਤਾ।
ਪਹਿਲੋਂ ਵੀ ਇਹ ਗੱਲ ਚੱਲਦੀ ਰਹੀ ਹੈ, ਪਹਿਲੇ ਜਥੇਦਾਰ ਸਾਹਿਬਾਨ ਵੀ ਇਹ ਗੱਲ ਕਰਦੇ ਰਹੇ ਹੈ।
ਇਹ ਗੱਲ ਨਹੀਂ ਜੀ। ਤੇ ਪਾਰਟੀ ਕਿਸ ਤਰ੍ਹਾਂ ਅੱਗੇ ਵਧੂਗੀ ਜੀ ਪੁਨਰ ਸੁਰਜੀਤ?
ਪਾਰਟੀ ਜਿੰਨਾ ਚਿਰ ਅਸੀਂ ਹੁਣ ਲੋਕਾਂ ਦੇ ਵਿੱਚ ਜਾਣਾ ਸ਼ੁਰੂ ਕੀਤਾ, ਅੱਜ ਪਟਿਆਲੇ ਦੇ ਵਿੱਚ ਭਰਮੀ ਸਾਡੀ ਵਰਕਰਾਂ ਦੀ ਮੀਟਿੰਗ ਹੋਈ ਹੈ। ਅਸੀਂ ਤਾਂ ਵਰਕਰਾਂ ਦੀ ਮੀਟਿੰਗ ਤੇ ਇੱਕ ਰੈਲੀ ਰੂਪ ਦੇ ਵਿੱਚ ਹੋਈ ਹੈ। ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਗਰੂਰ, ਪਹਿਲਾਂ ਗੁਰਦਾਸਪੁਰ, ਕਲਾਨੌਰ ਦੇ ਵਿੱਚ ਹੋਈ ਹੈ। ਇਸ ਤਰ੍ਹਾਂ ਜ਼ਿਲ੍ਹਾ ਪੱਧਰੀ ਸਾਡੀਆਂ ਵਰਕਰਾਂ ਦੀਆਂ, ਡੈਲੀਗੇਟਾਂ ਦੀਆਂ ਮੀਟਿੰਗ ਮੀਟਿੰਗਾਂ ਚੱਲ ਰਹੀਆਂ, ਜਿਹੜੀਆਂ ਬਹੁਤ ਜ਼ਿਆਦਾ ਭਰਵੀਆਂ ਹੋ ਰਹੀਆਂ, ਰੈਲੀ ਦਾ ਰੂਪ ਹੀ ਧਾਰਨ ਕਰ ਰਹੀਆਂ। ਅਸੀਂ ਆਪਣੇ ਏਜੰਡੇ, ਆਪਣੇ ਜਿਹੜਾ ਵਿਜ਼ਨ ਹੈ, ਉਹ ਲੋਕਾਂ ਦੇ ਸਾਹਮਣੇ ਰੱਖ ਰਹੇ ਹਾਂ ਜੀ।
ਪੰਜਾਬ ਦੇ ਹਾਲਾਤਾਂ ਦਾ ਕੀ ਕਹੋਗੇ?
ਪੰਜਾਬ ਦੇ ਹਾਲਾਤ ਇਸ ਵਕਤ ਬੜੇ ਸੁਖਾਵੇਂ ਨਹੀਂ ਹੈ, ਕਿਉਂਕਿ ਨੌਜਵਾਨਾਂ ਦੀ ਫੜੋ ਫੜੀ। ਦੇਖੋ, ਜੇ ਕੋਈ ਕ੍ਰਿਮੀਨਲ ਹੈ, ਕੋਈ ਕ੍ਰਾਈਮ ਕਰ ਰਿਹਾ ਹੈ, ਕੋਈ ਡਰੱਗ ਦੇ ਧੰਦੇ 'ਚ ਹੈ, ਕੋਈ ਫਿਰੌਤੀਆਂ ਦੇ ਧੰਦੇ 'ਚ ਹੈ, ਤੇ ਉਹਨੂੰ ਫੜਨਾ, ਉਹਨੂੰ ਸਜ਼ਾਵਾਂ ਦੇ ਅੰਜਾਮ ਤੱਕ ਪਹੁੰਚਾਉਣਾ ਇਹ ਜ਼ਰੂਰੀ ਵੀ ਹੈ, ਪਰ ਇਹਦੀ ਆੜ ਦੇ ਵਿੱਚ ਨਿਰਦੋਸ਼ਾਂ ਨੂੰ ਜਿਹੜਾ ਹੈ ਕੁੱਟਣਾ, ਮਾਰਨਾ, ਫੜਨਾ ਇਹ ਠੀਕ ਨਹੀਂ ਹੈ।
ਕੀ ਕਹੋਗੇ?
ਦੇਖੋ, ਅੱਜ ਹੀਰਾ ਮਹਿਲ ਦੇ ਵਿੱਚ ਆਏ ਹਾਂ। ਇਸ ਮਹਿਲ ਨੂੰ ਬਹੁਤ ਚਿਰ ਬਾਅਦ ਭਾਗ ਲੱਗੇ ਨੇ। ਇੱਕ ਵਾਰ ਤਾਂ ਇਹ ਬਿਲਕੁਲ ਹੀ ਢਹਿ ਢੇਰੀ ਹੋਣ ਦੇ ਕਿਨਾਰੇ ਆ ਗਿਆ ਸੀਗਾ। ਰਾਣੀ ਪ੍ਰੀਤ ਕੌਰ ਇੱਥੇ ਆਏ ਨੇ, ਉਹਨਾਂ ਦਾ ਬੇਟਾ ਇੱਥੇ ਆਇਆ ਅਤੇ ਆ ਕੇ ਇਹ ਹੁਣ ਇਹਨੂੰ ਠੀਕ ਠਾਕ ਕਰ ਰਹੇ ਨੇ। ਅਤੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਸਭ ਤੋਂ ਉੱਪਰਲੀ ਮੰਜੀ 'ਤੇ ਮਹਾਰਾਜ ਸਾਹਿਬ ਪ੍ਰਕਾਸ਼ ਕੀਤੇ ਨੇ, ਜਿਹੜੇ ਇੱਥੇ ਹਮੇਸ਼ਾ ਪ੍ਰਕਾਸ਼ ਹੁੰਦੇ ਸੀਗੇ। ਰੋਜ਼ ਮਹਾਰਾਜ ਸਾਹਿਬ ਪ੍ਰਕਾਸ਼ ਹੁੰਦੇ ਸੀ, ਰੋਜ਼ ਸੰਤੋਖ ਸੀਗੇ। ਸੋ ਇੱਥੇ ਆ ਕੇ ਬਹੁਤ ਖੁਸ਼ੀ ਹੋਈ ਹੈ। ਪਰਮਾਤਮਾ ਅੱਗੇ, ਗੁਰੂ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਇਹ ਪੈਲਸ, ਇਹ ਮਹਿਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਅਤੇ ਕਿਉਂਕਿ ਮਹਾਰਾਜਾ ਹੀਰਾ ਸਿੰਘ, ਮਹਾਰਾਜਾ ਰਿਪੁਦਮਨ ਸਿੰਘ ਬਹੁਤ ਪੈਟਰੀਓਟ ਰਾਜੇ ਹੋਏ ਨੇ, ਦੇਸ਼ ਭਗਤ ਹੋਏ ਨੇ, ਜਿਨ੍ਹਾਂ ਨੇ ਆਪਣੇ ਰਾਜ ਨੂੰ ਤਰਜੀਹ ਦਿੱਤੀ। ਉਹਨਾਂ ਨੇ ਅੰਗਰੇਜ਼ਾਂ ਦੀ ਜੇਲ੍ਹ ਦੇ ਵਿੱਚ ਰਹੇ, ਉਹ ਬਹੁਤ ਤਸੀਹੇ ਸਹੇ, ਸਾਰੀ ਆਪਣੀ ਪ੍ਰਾਪਰਟੀ ਗਵਾ ਲਈ, ਪਰ ਆਪਣੀ ਕੌਮ ਦੇ ਨਾਲ ਖੜ੍ਹੇ ਰਹੇ, ਆਪਣੇ ਦੇਸ਼ ਦੇ ਨਾਲ ਖੜ੍ਹੇ ਰਹੇ, ਆਪਣੇ ਸਿਆਸਤ ਦੇ ਰਿਆਸਤ ਦੇ ਨਾਲ ਖੜ੍ਹੇ ਰਹੇ। ਸੋ ਬਹੁਤ ਖੁਸ਼ੀ ਹੈ, ਬਹੁਤ ਧੰਨਵਾਦ।